ਤੁਹਾਡਾ ਤੇ ਜਿਹੜੇ ਅੱਜ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਪੂਰੇ ਹੋ ਗਏ ਨੇ, ਕੀ ਕਹਿਣਾ ਚਾਹੋਗੇ?
ਇੰਜੀਨੀਅਰ ਪਵਨ ਸ਼ਰਮਾ ਜੀ। ਅ, ਸਾਡੇ ਦੇਸ਼ ਦੇ ਇਕਨੋਮਿਕ ਆਰਕੀਟੈਕਚਰਲ ਰਿਫਾਰਮਸ ਲਿਆਉਣ ਵਾਲੇ ਦੇਸ਼ ਦੇ ਮਹਾਨ ਪ੍ਰਧਾਨ ਮੰਤਰੀ, ਪੂਰਵ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ, ਜਿਹੜੇ ਗੁਰੂ ਨਗਰੀ ਅੰਮ੍ਰਿਤਸਰ ਦੇ ਵਸਨੀਕ ਸੀ, ਉਹਨਾਂ ਨੇ ਅੰਮ੍ਰਿਤਸਰ ਦਾ, ਪੰਜਾਬ ਦਾ, ਪੂਰੇ ਦੇਸ਼ ਦਾ ਨਾਮੋ ਨਿਸ਼ਾਨ ਪੂਰੇ ਵਰਲਡ ਵਾਈਡ ਇੰਟਰਨੈਸ਼ਨਲ ਗਲੋਬ ਦੇ ਉੱਪਰ ਬੜੀ ਮਹਾਨ ਅ, ਸੂਚੀ ਦੇ ਵਿੱਚ ਲਿਆ ਕੇ ਖੜਾ ਕਰ ਦਿੱਤਾ। ਡਾਕਟਰ ਮਨਮੋਹਨ ਸਿੰਘ ਉਹ ਸ਼ਖਸੀਅਤ ਰਹੇ ਜਿਨ੍ਹਾਂ ਨੇ ਗੁਰੂ ਨਗਰੀ ਅੰਮ੍ਰਿਤਸਰ ਦੇ ਹਿੰਦੂ ਕਾਲਜ ਦੇ ਵਿੱਚ ਆਪਣੀ ਗ੍ਰੈਜੂਏਸ਼ਨ ਕੰਪਲੀਟ ਕੀਤੀ। ਉਹਨਾਂ ਨੇ ਇੱਥੋਂ ਅ, ਮਾਰਚ ਦੋ ਹਜ਼ਾਰ ਅਠਾਰਾਂ ਦੇ ਵਿੱਚ ਵੀ ਐਲੂਮਨੀ ਮੀਟਿੰਗ ਹੋਈ ਸੀ, ਇੱਥੇ ਆ ਕੇ ਉਹਨਾਂ ਨੇ ਭਾਸ਼ਣ ਵੀ ਦਿੱਤਾ, ਸਪੀਚ ਵੀ ਕੀਤੀ ਔਰ ਉਹਨਾਂ ਨੇ ਡੈਕੇਡਸ ਹੋ ਗਏ ਸੀ, ਕਰੀਬ ਉੱਨੀ ਸੌ ਅਠਤਾਲੀ ਦੇ ਵਿੱਚ ਉਹਨਾਂ ਨੇ ਬੀਏ ਆਨਰਸ ਇਕਨੋਮਿਕਸ ਇੱਥੋਂ ਡਿਗਰੀ ਹਾਸਲ ਕੀਤੀ ਸੀ ਔਰ ਆਪਣੀਆਂ ਬਹੁਤ ਸਾਰੀਆਂ ਯਾਦਾਂ ਜਿਹੜੀਆਂ ਉਹਨਾਂ ਨੇ ਨਾਲ ਸਮੋਈਆਂ ਸੀ, ਸਟੂਡੈਂਟਸ ਦੇ ਨਾਲ ਮੀਡੀਆ ਇੰਟਰੈਕਸ਼ਨਸ ਕਰਦੇ ਹੋਏ ਅ, ਬਿਆਨ ਕੀਤੀਆਂ। ਉਹਨਾਂ ਨੇ ਆਪਣੀਆਂ ਬਹੁਤ ਸਾਰੀਆਂ ਭਾਵਨਾਵਾਂ ਇੱਥੇ ਬਿਆਨ ਕੀਤੀਆਂ। ਉਹਨਾਂ ਨੇ ਆਪਣੇ ਐਕਸਪੀਰੀਅੰਸ ਬਿਆਨ ਕੀਤੇ ਕਿ ਕਿਵੇਂ ਅ, ਉਹਨਾਂ ਨੂੰ ਉਦੋਂ ਦੇ ਪ੍ਰਿੰਸੀਪਲ ਸੰਤ ਰਾਮ ਗਰੋਵਰ, ਉਹਨਾਂ ਦਾ ਨਾਮ ਲਿਆ ਸੀ, ਪ੍ਰੋਫੈਸਰ ਮਸਤ ਰਾਮ ਜੀ ਦਾ ਨਾਮ ਲਿਆ ਸੀ, ਉਸ ਤੋਂ ਬਾਅਦ ਪ੍ਰੋਫੈਸਰ ਜੁਗਲ ਕਿਸ਼ੋਰ ਤ੍ਰਿਖਾ, ਉਹਨਾਂ ਦੀ ਵੀ ਉਹ ਗੱਲ ਕਰਦੇ ਰਹੇ ਕਿ ਉਹਨਾਂ ਨੂੰ ਇਕਨੋਮਿਕਸ ਉਹਨਾਂ ਨੇ ਪੜ੍ਹਾਈ ਸੀ ਔਰ ਇਸ ਦੇ ਅ, ਵਿੱਚ ਉਹਨਾਂ ਨੂੰ ਲੀਡ ਕਰਨ ਦੇ ਵਿੱਚ ਮਾਰਗਦਰਸ਼ਨ ਕੀਤਾ ਸੀ। ਉਹਨਾਂ ਦੀਆਂ ਪੈੜਾਂ ਤੇ ਚੱਲਦੇ ਹੋਏ ਆਪਣੇ ਟੀਚਰਸ ਦਾ ਸਨਮਾਨ ਵੀ ਕੀਤਾ ਸੀ। ਡਾਕਟਰ ਮਨਮੋਹਨ ਸਿੰਘ ਐਡੀ ਵੱਡੀ ਸ਼ਖਸੀਅਤ, ਜਿਹੜਾ ਗਾਹ ਵਿਲੇਜ ਪਾਕਿਸਤਾਨ ਦੇ ਅੱਜ ਦੇ ਚਕਵਾਲ ਡਿਸਟ੍ਰਿਕਟ ਦੇ ਵਿੱਚ ਹੈਗਾ, ਉੱਥੇ ਉਹਨਾਂ ਦਾ ਜਨਮ ਹੋਇਆ ਸੀ ਔਰ ਉਹਨਾਂ ਦੇ ਪਿਤਾ ਜੀ ਸਰਦਾਰ ਗੁਰਮੁਖ ਸਿੰਘ ਜੀ, ਮਾਤਾ ਜੀ ਅੰਮ੍ਰਿਤ ਕੌਰ ਜੀ। ਸੈਪਟੈਂਬਰ ਛੱਬੀ ਉੱਨੀ ਸੌ ਬੱਤੀ ਦੇ ਵਿੱਚ ਉਹਨਾਂ ਦਾ ਜਨਮ ਹੋਇਆ ਸੀ। ਬਹੁਤ ਪ੍ਰੋਮੀਨੈਂਟ ਸ਼ਖਸੀਅਤ ਅੰਮ੍ਰਿਤਸਰ ਦੇ ਵਿੱਚ ਆਈ। ਉਸ ਤੋਂ ਬਾਅਦ ਉਹਨਾਂ ਨੇ ਅਰਲੀਅਰ ਐਜੂਕੇਸ਼ਨ ਖਾਲਸਾ ਸਕੂਲ ਆਫ ਪੇਸ਼ਾਵਰ ਤੋਂ ਕੀਤੀ ਸੀ। ਉਸ ਤੋਂ ਬਾਅਦ ਉਹਨਾਂ ਦੀ ਜਦੋਂ ਚੌਦਾਂ ਸਾਲ ਦੇ ਸੀ, ਮਾਈਗ੍ਰੇਟ ਕਰਕੇ ਉਹਨਾਂ ਦੀ ਫੈਮਿਲੀ ਅੰਮ੍ਰਿਤਸਰ ਦੇ ਵਿੱਚ ਆ ਗਈ ਸੀ। ਤਾਂ ਉੱਨੀ ਸੌ ਸੰਤਾਲੀ ਤੋਂ ਬਾਅਦ ਅ, ਕਰੀਬ ਉਹਨਾਂ ਦੇ ਯੰਗ ਏਜ ਦੇ ਵਿੱਚ ਹੀ ਉਹਨਾਂ ਦੇ ਮਦਰ ਜਿਹੜੇ ਆ ਅਕਾਲ ਚਲਾਣਾ ਕਰ ਗਏ ਸੀ। ਬਗੈਰ ਮਾਂ ਤੋਂ ਆਪਣਾ ਜੀਵਨ ਬਤੀਤ ਕਰਨਾ, ਪੜ੍ਹਾਈ ਲਿਖਾਈ ਬੜੇ ਸੁਚਾਰੂ ਢੰਗ ਦੇ ਨਾਲ ਰੱਖਣੀ ਔਰ ਦੇਸ਼ੋ ਦੁਨੀਆ ਦੇ ਵਿੱਚ ਆਪਣੇ ਪਰਿਵਾਰ ਦਾ, ਖਾਨਦਾਨ ਦਾ ਨਿਸ਼ਾਨਦੇਹੀ ਐਡੀ ਵੱਡੀ ਛੱਡ ਜਾਣੀ ਕਿ ਵੱਡੇ ਵੱਡੇ ਇੰਟਰਨੈਸ਼ਨਲ ਇੰਸਟੀਟਿਊਸ਼ਨ ਉਹਨਾਂ ਦੀ ਇੰਟੈਲੈਕਚੁਅਲਿਜ਼ਮ ਦੇ ਕਾਇਲ ਹੈਗੇ ਆ। ਉਹਨਾਂ ਦੇ ਅ, ਕਰੀਬ ਛੇ ਭੈਣ ਭਰਾ ਔਰ ਤਿੰਨ ਹਾਫ ਬ੍ਰਦਰ ਸਿਸਟਰਸ ਵੀ ਹੈਗੇ, ਜਿਨ੍ਹਾਂ ਵਿੱਚੋਂ ਪ੍ਰੋਮੀਨੈਂਟ ਸੁਰਜੀਤ ਸਿੰਘ, ਅ, ਸੁਰਿੰਦਰ ਸਿੰਘ ਕੋਹਲੀ, ਸੁਰਜੀਤ ਸਿੰਘ ਕੋਹਲੀ ਐਂਡ ਦਲਜੀਤ ਸਿੰਘ ਕੋਹਲੀ ਹੈਗੇ ਆ, ਜਿਹੜੇ ਕਿ ਅੰਮ੍ਰਿਤਸਰ ਦੇ ਵਿੱਚ ਗਾਰਮੈਂਟ ਬਿਜ਼ਨਸ ਰਨ ਕਰਦੇ ਆ, ਕੋਈ ਉਹਨਾਂ ਵਿੱਚੋਂ ਆਟੋਮੋਬਾਈਲਸ ਦਾ ਬਿਜ਼ਨਸ ਰਨ ਕਰਦਾ। ਸੋ ਇਸ ਕਰਕੇ ਇਦਾਂ ਦੇ ਵੱਡੇ ਵੱਡੇ ਐਫਰਟਸ, ਕਈ ਵਾਰ ਕਾਂਗਰਸ ਪਾਰਟੀ ਨੇ ਉਹਨਾਂ ਨੂੰ ਦੋ ਹਜ਼ਾਰ ਉੱਨੀ ਦੇ ਵਿੱਚ ਵੀ ਇੱਥੋਂ ਇਲੈਕਸ਼ਨ ਕੰਟੈਸਟ ਕਰਨ ਲਈ ਕਿਹਾ ਸੀ, ਦੋ ਹਜ਼ਾਰ ਨੌਂ ਦੇ ਵਿੱਚ ਵੀ ਕਿਹਾ ਸੀ, ਪਰ ਸਾਈਟਿੰਗ ਹੈਲਥ ਰੀਜ਼ਨਸ ਉਹਨਾਂ ਨੇ ਇੱਥੋਂ ਇਲੈਕਸ਼ਨ ਕੰਟੈਸਟ ਨਹੀਂ ਕੀਤੀ। ਕਿਉਂ? ਅੰਮ੍ਰਿਤਸਰ ਦੇ ਲੋਕਾਂ ਨੂੰ ਬੜੀ ਵੱਡੀ ਆਸ ਉਮੀਦ ਰਹੀ, ਪੰਜਾਬ ਨੂੰ ਬੜੀ ਵੱਡੀ ਆਸ ਉਮੀਦ ਰਹੀ। ਡਾਕਟਰ ਮਨਮੋਹਨ ਸਿੰਘ ਉਹ ਸ਼ਖਸੀਅਤ।
ਜਦੋਂ ਪੰਜ ਆਬ ਨਾਂ ਦੀ ਦੋ ਹਜ਼ਾਰ ਛੇ ਦੇ ਕਰੀਬ ਬੱਸ ਚੱਲੀ ਸੀ, ਉਦੋਂ ਵੀ ਉਹਨਾਂ ਦਾ ਅਹਿਮ ਭੂਮਿਕਾ ਸੀ। ਇਕਨੋਮਿਕ ਰਿਫਾਰਮਸ ਉੱਨੀ ਸੌ ਬਾਨਵੇਂ ਦੇ ਵਿੱਚ ਜਦੋਂ ਲਿਬਰਲਾਈਜੇਸ਼ਨ ਹੋਈ ਹੈ ਇੰਡੀਆ ਦੇ ਵਿੱਚ, ਉਦੋਂ ਵੀ ਡਾਕਟਰ ਮਨਮੋਹਨ ਸਿੰਘ ਦੀ ਸਭ ਤੋਂ ਵੱਡੀ ਅਹਿਮ ਭੂਮਿਕਾ ਸੀ। ਸੋ ਇਦਾਂ ਦੇ ਅਹਿਮ ਰੋਲ ਅਦਾ ਕੀਤੇ ਤੋਂ ਪੂਰੇ ਦੇਸ਼ ਨੂੰ ਤਰੱਕੀਆਂ ਦੇ ਪੈੜਾਂ ਤੇ ਪਾਉਣ ਵਾਲੇ ਡਾਕਟਰ ਮਨਮੋਹਨ ਸਿੰਘ। ਉਹ ਕਹਿੰਦੇ ਨਾ ਕਿ "पहचान लिया तुझको तेरी शीशागरी से, आती है नज़र फ़न से ही फनकार की सूरत"। ਸੋ ਡਾਕਟਰ ਮਨਮੋਹਨ ਸਿੰਘ ਉਹ ਫਨਕਾਰ ਸੀਗੇ ਜਿਨ੍ਹਾਂ ਨੇ ਆਪਣੀਆਂ ਪੈੜਾਂ ਦੱਸਦੇ ਹੋਏ, ਕੰਮ ਕਰਦੇ ਹੋਏ, ਹਾਰਡ ਵਰਕ ਕਰਦੇ ਹੋਏ, ਬਹੁਤ ਸਾਰੇ ਜ਼ਿੰਦਗੀ ਦੇ ਸਟਰਗਲ ਤੋਂ ਬਾਵਜੂਦ ਇਦਾਂ ਦੇ ਉਪਰਾਲੇ ਕੀਤੇ ਜਿਹਦੇ ਨਾਲ ਭਾਰਤ ਦੇਸ਼ ਦਾ ਨਾਮ ਉੱਚਾ ਹੋਇਆ। ਉਸ ਤੋਂ ਬਾਅਦ ਹੋਰ ਵੀ ਪ੍ਰੋਮੀਨੈਂਟ ਗੱਲ ਹੈ ਕਿ ਜਦੋਂ ਦੋ ਹਜ਼ਾਰ ਚੌਦਾਂ ਦੇ ਕਰੀਬ ਉਹ ਲਾਸਟ ਮੀਡੀਆ ਇੰਟਰੈਕਸ਼ਨ ਕਰ ਰਹੇ ਸੀ, ਉਹਨਾਂ ਨੇ ਗੱਲ ਕੀਤੀ ਕਿ ਮੀਡੀਆ ਨੂੰ ਵੀ ਅਪੀਲ ਕੀਤੀ ਸੀ ਕਿ ਤੁਸੀਂ ਮੈਨੂੰ ਕਾਈਂਡ ਰਹੋਗੇ, ਕਾਈਂਡਰ ਰਹੋਗੇ, ਕਿਉਂਕਿ ਇਹ ਐਡਾ ਟੈਨਿਓਰ ਦੋ ਹਜ਼ਾਰ ਚਾਰ ਤੋਂ ਲੈ ਕੇ ਚੌਦਾਂ ਤੱਕ ਉਹ ਪ੍ਰਾਈਮ ਮਿਨਿਸਟਰ ਰਹੇ, ਚੌਦ੍ਹਵੇਂ ਪ੍ਰਾਈਮ ਮਿਨਿਸਟਰ ਰਹੇ, ਤੇ ਫਿਰ ਬਹੁਤ ਸਾਰੇ ਆਰੋਪ ਪ੍ਰਤਿਆਰੋਪ, ਉਦੋਂ ਇਦਾਂ ਐਂਟੀ ਇਨਕੰਬੈਂਸੀ ਬਣੀ ਅ, ਦੇਸ਼ ਦੀ ਸਰਕਾਰ ਦੇ ਵਿੱਚ। ਤੇ ਉਸ ਤੋਂ ਬਾਅਦ ਜਦੋਂ ਉਹਨਾਂ ਦੇ ਉੱਤੇ ਬਹੁਤ ਸਾਰੇ ਆਰੋਪ ਲੱਗਦੇ ਸੀ, ਉਹਨਾਂ ਨੇ ਬੜੀ ਸਹਿਜਤਾ ਦੇ ਨਾਲ, ਬੜੇ ਪਿਆਰ ਦੇ ਨਾਲ, ਬੜੀ ਅੱਛੀ ਭਾਵਨਾ ਦੇ ਨਾਲ ਅ, ਸਾਰੀ ਚੀਜ਼ ਨੂੰ ਰਿਐਕਟ ਕੀਤਾ, ਜਿਹਦੇ ਨਾਲ ਦੇਸ਼ ਅੱਜ ਵੀ ਉਹਨਾਂ ਦਾ ਰਿਣੀ ਹੈ। ਦੇਸ਼ ਦੇ ਲੋਕ ਅੱਜ ਵੀ ਉਹਨਾਂ ਦਾ ਸਤਿਕਾਰ ਕਰਦੇ ਆ। ਦੇਸ਼ ਦਾ ਸਭ ਤੋਂ ਵੱਡਾ ਇੰਟੈਲੈਕਚੁਅਲ ਸ਼ਖਸੀਅਤ ਡਾਕਟਰ ਮਨਮੋਹਨ ਸਿੰਘ ਨੂੰ ਮੰਨਦੇ ਆ ਔਰ ਡਾਕਟਰ ਮਨਮੋਹਨ ਸਿੰਘ, ਬਹੁਤ ਵੱਡੀ ਡਿਮਾਂਡ ਹੈ ਦੇਸ਼ ਵਾਸੀਆਂ ਦੀ ਕਿ ਉਹਨਾਂ ਨੂੰ ਭਾਰਤ ਰਤਨ ਅਵਾਰਡ ਵੀ ਦੇਣਾ ਚਾਹੀਦਾ। ਜਦੋਂ ਹੀ ਉਹਨਾਂ ਨੂੰ ਭਾਰਤ ਰਤਨ ਅਵਾਰਡ ਮਿਲੇਗਾ ਤੇ ਸਾਡੇ ਦੇਸ਼ ਵਾਸੀਆਂ ਦੇ ਵਿੱਚ ਖੁਸ਼ੀ ਦੀ ਲਹਿਰ ਜਾਗ ਜਾਏਗੀ। ਔਰ ਗੁਰੂ ਨਗਰੀ ਅੰਮ੍ਰਿਤਸਰ ਅੱਜ ਅ, ਸੋਗ ਦੀ ਲਹਿਰ ਦੇ ਵਿੱਚ ਡੁੱਬੇ ਹੋਏ ਆ। ਅੰਮ੍ਰਿਤਸਰ ਦੇ ਲੋਕ ਉਹਨਾਂ ਦੀਆਂ ਯਾਦਾਂ ਨੂੰ ਤਾਜ਼ਾ ਕਰ ਰਹੇ ਆ। ਜਦੋਂ ਹੀ ਉਹਨਾਂ ਬਾਰੇ ਅਸੀਂ ਸੋਚਦੇ ਆ, ਸਾਡਾ ਆਪਣਾ ਈਮਾਨ ਵੀ ਤਾਜ਼ਾ ਹੁੰਦਾ। ਤੁਸੀਂ ਹਿੰਦੂ ਕਾਲਜ ਦੇ ਵਿੱਚ ਇਸ ਵੇਲੇ ਖੜੇ ਹੋ, ਤੁਸੀਂ ਸਕਰੀਨ ਤੇ ਵੀ ਦੇਖ ਲਿਆ ਕਿ ਡਾਕਟਰ ਮਨਮੋਹਨ ਸਿੰਘ ਹੁਣਾਂ ਦੀ ਤਸਵੀਰ ਪਹਿਲੇ ਅਹ, ਕਤਾਰ ਦੇ ਵਿੱਚ ਲੱਗੀ ਹੈ, ਪ੍ਰਾਈਡ ਆਫ ਹਿੰਦੂ ਕਾਲਜ ਲਿਖਿਆ ਹੋਇਆ। ਸੋ ਇਸ ਕਰਕੇ ਉਹਨਾਂ ਦੇ ਉਪਰਾਲੇ ਦੇਸ਼ ਨੂੰ ਕਦੀ ਵੀ ਨਾ ਭੁੱਲਣ ਵਾਲੇ ਉਪਰਾਲੇ ਹੋਣਗੇ।
ਇੱਥੇ ਸਾਬਕਾ ਪ੍ਰਧਾਨ ਮੰਤਰੀ ਰਹਿੰਦੇ ਰਹੇ ਨੇ, ਕਿੰਨੇ ਚਿਰ ਤੱਕ ਇਹ ਰਹੇ ਇੱਥੇ?
काफ़ी देर रहे यहाँ पे।
हम्म।
का- यहाँ से ही वो काफ़ी देर पहले ही शिफ्ट हो गए हैं यहाँ से और सारा परिवार भी उनका फिर बाद में चला गया यहाँ से।
ਹੂੰ कैसा ਸੁਭਾਅ ਥਾ उनका?
बहुत अच्छा स्वभाव था।
ਤੇ ਪੜ੍ਹਦੇ ਦਾ ਕਹਿੰਦਾ ਬਹੁਤ ਸ਼ੌਂਕ ਸੀ ਉਹਨੂੰ ਡਾਕਟਰ ਮਨਮੋਹਨ।
शुरू से ही बहुत शौक था पढ़ाई का।
हम्म।
धार्मिक विचार के आदमी थे, बहुत अच्छा स्वभाव था।
ਇਹ ਬਿਲਡਿੰਗ ਉਦਾਂ ਦੀ ਉਦਾਂ ਦੀ ਹਜੇ ਤੱਕ?
हाँ जी, ये स्कूल है पीछे, श्री घर प्राइमरी स्कूल।
ਹੂੰ
और सारी फैमिली इसके अंदर रहती रही है।
कितने कमरे अंदर है? ਕਹਿੰਦੇ ਪੰਦਰਾਂ ਸੋਲਾਂ ਕਮਰੇ, ਤਬੇਲਾ ਬੋਲਾ ਜਾਂਦਾ ਸੀ।
तबेला बोला जाता था इसको, तबेला था, काफी किराएदार थे अंदर।
ਕਹਿੰਦੇ ਕਿ ਜਦੋਂ ਵਾ- ਇਹ ਉੱਨੀ ਸੌ ਸੰਤਾਲੀ ਤੋਂ ਇੱਥੇ ਆਏ ਤੇ ਵੰਡ ਪਈ ਤੇ ਇੱਕ ਟਾਵੀਂ ਟਾਵੀਂ ਲਾਈਟ ਹੁੰਦੀ ਸੀ, ਜਿੱਥੇ ਵੀ ਲਾਈਟ ਦੇਖਦੇ ਕਿਤਾਬ ਲੈ ਕੇ ਉੱਥੇ ਪੜ੍ਹਨਾ ਚਾਲੂ ਕਰ ਦਿੰਦੇ ਸੀ।
नहीं, जो वो वक्त हम भी तो काफी एज छोटी थी ना, हमसे तो बहुत बड़े थे।
ਹੂੰ कितना दुख हो रहा है जब ये
बहुत दुख है।
दुख हो रहा है।
दुख की बात ही है, अच्छा आदमी कम ही मिलते हैं।
हाँ, देश को देश को अच्छा चला रहे थे वो।
हम्म। बहुत बढ़िया चला रहे देश को।
ਸਭ ਤੋਂ ਵੱਡੀ ਗੱਲ, ਅੰਮ੍ਰਿਤਸਰ ਦੇ ਰਹਿਣ ਵਾਲੇ।
अमृतसर के रहने वाले।
ਨਾਮ ਰੋਸ਼ਨ ਕੀਤਾ ਉਹਨਾਂ ਨੇ।
उन्होंने अपनी पढ़ाई का और अपनी मेहनत से देश का नाम ऊंचा किया हुआ है।
ਕੀ ਕਹਿਣਾ ਚਾਹੋਗੇ, ਡਾਕਟਰ ਮਨਮੋਹਨ ਸਿੰਘ ਜਿਹੜੇ ਇਸੇ ਕਾਲਜ ਪੜ੍ਹਦੇ, ਉਹਨਾਂ ਦਾ ਦੇਹਾਂਤ ਹੋ ਗਿਆ?
ਜੀ, ਕੱਲ ਰਾਤ ਨੂੰ ਉਹਨਾਂ ਦਾ ਦੇਹਾਂਤ ਹੋਇਆ ਜੀ। ਦੇਸ਼ ਦਾ ਬਹੁਤ ਵੱਡਾ ਨੁਕਸਾਨ ਹੈ। ਉਹਨਾਂ ਵਰਗਾ ਇਕਨੋਮਿਸਟ ਨਾ ਤਾਂ ਅੱਜ ਤੱਕ ਹੋਇਆ ਹੈ, ਨਾ ਆਉਣ ਵਾਲੇ ਟਾਈਮ 'ਚ ਦੇਸ਼ ਨੂੰ ਮਿਲੇਗਾ। ਜਦੋਂ ਸਾਡੇ ਸਟੂਡੈਂਟ ਸੀ ਉੱਨੀ ਸੌ ਇਕਵੰਜਾ ਤੋਂ ਲੈ ਕੇ ਤਰਵੰਜਾ ਤੱਕ, ਉਹਨਾਂ ਨੇ ਸਾਡੇ ਇੱਥੇ B A economics in honours B honours in economics ਕੀਤੀ ਸੀ। ਬੜੇ ਮੇਧਾਵੀ ਛਾਤਰ ਸੀ। ਅ, ਸਾਡੇ ਉਹ ਉਦੋਂ ਉਹਨਾਂ ਦੇ ਟਾਈਮ ਤੇ ਹੀ ਰੋਲ ਆਫ ਆਨਰ ਸ਼ੁਰੂ ਹੋਇਆ ਸੀ। ਸਾਡੇ ਉਹ ਪਹਿਲੇ ਰੋਲ ਆਫ ਆਨਰ ਪਹਿਲੇ ਰੋਲ ਆਫ ਆਨਰ the award ਜਿਹੜਾ ਉਹਨਾਂ ਨੂੰ ਦਿੱਤਾ ਗਿਆ ਸੀ। ਉੱਨੀ ਸੌ ਦੋ ਹਜ਼ਾਰ ਅਠਾਰਾਂ ਦੇ ਵਿੱਚ ਅਸੀਂ ਉਹਨਾਂ ਨੂੰ ਐਲੂਮਨੀ ਮੀਟ ਔਰ ਕਨਵੋਕੇਸ਼ਨ ਦਾ ਇਨਵਾਈਟ ਕੀਤਾ ਸੀ। ਆਪਣੀ ਸਪੀਚ ਦੇ ਦੌਰਾਨ ਉਹਨਾਂ ਨੇ ਆਪਣੇ ਸਾਰੇ ਟੀਚਰਸ ਨੂੰ, ਉਹਨਾਂ ਨੂੰ ਸਭ ਤੋਂ ਵੱਡੀ ਗੱਲ ਹੈ ਕਿ ਉਹਨਾਂ ਨੂੰ ਆਪਣੇ ਟੀਚਰਸ ਦੇ ਨਾਮ ਤੱਕ ਯਾਦ ਸੀ, ਇੰਨਾ ਟਾਈਮ ਬੀਤਣ ਤੋਂ ਬਾਅਦ ਵੀ। ਸਾਰੇ ਟੀਚਰਸ ਦੇ ਉਹਨਾਂ ਨੇ ਨਾਮ ਲਏ, ਜਿਹੜੇ ਜਿਹੜੇ ਕਲਾਸਿਸ 'ਚ ਉਹ ਪੜ੍ਹੇ ਸੀ ਆਪਣੇ ਟਾਈਮ 'ਤੇ, ਉਹਨਾਂ ਉਹਨਾਂ ਨੂੰ ਵਿਜ਼ਿਟ ਕੀਤਾ। ਜਦੋਂ ਉਹਨਾਂ ਨੇ ਕਨਵੋਕੇਸ਼ਨ ਸਾਡੇ ਕਾਲਜ ਨੂੰ ਵਿਜ਼ਿਟ ਕੀਤਾ, ਮੈਨੇਜਮੈਂਟ, ਸਟੂਡੈਂਟਸ, ਸਟਾਫ ਸਾਰੇ ਬਹੁਤ ਜ਼ਿਆਦਾ ਖੁਸ਼ ਸੀ।
ਤਾਂ ਕਿਸ ਤਰ੍ਹਾਂ ਦਾ ਲੱਗ ਰਿਹਾ ਕਿ ਸਾਰੇ ਦੇਸ਼ ਨੂੰ ਘਾਟਾ ਪਿਆ, ਇੱਕ ਤੁਹਾਡੇ ਕਾਲਜ ਵੀ ਪੜ੍ਹਦੇ ਰਹੇ ਨੇ, ਕਿਸ ਤਰ੍ਹਾਂ ਮਹਿਸੂਸ ਹੋ ਰਿਹਾ?
ਜੀ। ਬਹੁਤ ਹੀ ਜ਼ਿਆਦਾ ਵੱਡਾ ਲਾਸ ਹੈ ਜੀ ਕੰਟਰੀ ਦਾ। ਉਹਨਾਂ ਵਰਗਾ ਇਕਨੋਮਿਸਟ, ਉੱਨੀ ਸੌ ਇਕਾਨਵੇਂ 'ਚ ਜਦੋਂ ਫਾਈਨੈਂਸ ਮਿਨਿਸਟਰ ਬਣੇ ਸੀ, ਜੋ ਇਕਨੋਮਿਕ ਰਿਫਾਰਮਸ ਅੱਜ ਦੀ ਡੇਟ 'ਚ ਵੀ ਚੱਲਦੇ ਪਏ, ਸਭ ਉਹਨਾਂ ਦੀ ਦੇਣ ਆ। ਉਦੋਂ ਦੇ ਨਰਸਿਮਹਾ ਰਾਓ ਦੀ ਗਵਰਨਮੈਂਟ ਸੀ, ਉਹਨਾਂ ਨੂੰ ਫਾਈਨੈਂਸ ਮਿਨਿਸਟਰ ਉਹਨਾਂ ਨੇ ਖਾਸ ਲਿਆਂਦਾ ਸੀ, ਚੂਜ਼ ਕੀਤਾ ਸੀ। ਤੋ ਉਹਨਾਂ ਵਰਗਾ ਇਕਨੋਮਿਸਟ ਦੁਨੀਆ ਦੇ ਵਿੱਚ ਨਹੀਂ ਹੈਗਾ।
ਸਰ, ਜੇ ਗੱਲ ਕੀਤੀ ਜਾਏ, ਅੱਜ ਕੱਲ੍ਹ ਦੀ ਰਾਜਨੀਤੀ ਬਹੁਤ ਗੰਦੀ ਹੋ ਚੁੱਕੀ ਹੈ, ਇੱਕ ਦੂਜੇ ਦੇ ਲਾਂਛਨ ਲਾਉਂਦੇ ਨਜ਼ਰ ਆਉਂਦੇ, ਪਰ ਮਨਮੋਹਨ ਸਿੰਘ ਬਿਲਕੁਲ ਸ਼ਾਂਤ ਸੁਭਾਅ ਦੇ, ਅੱਜ ਤੱਕ ਕਦੀ ਕਿਤੇ ਲਾਂਛਨ, ਕੀ ਕਹਿਣਾ ਚਾਹੋ?
ਅੱਜ ਤੱਕ ਉਹਨਾਂ ਨੇ ਇਹੋ ਜਿਹੇ ਵਰਡਸ ਆਪਣੇ, ਮੈਂ ਤਾਂ ਨਹੀਂ ਸੀ ਸੁਣਿਆ ਆਪਣੀ ਲਾਈਫ ਦੇ ਵਿੱਚ, ਉਹਨਾਂ ਦੇ ਵਰਡ ਮੂੰਹੋਂ ਕੋਈ ਮਾੜਾ ਵਰਡ ਕਿਸੇ ਲਈ ਵੀ ਨਿਕਲਿਆ ਹੋਵੇ। ਬੜੇ ਹੀ ਸ਼ਾਂਤ ਸੁਭਾਅ ਦੇ ਸੀ। ਈਵਨ ਜਿਹੜੇ ਉਹਨਾਂ ਦੇ ਓਪੋਨੈਂਟ ਸੀ, ਉਹ ਵੀ ਉਹਨਾਂ ਦੀ ਬੜੀ ਤਾਰੀਫ ਕਰਦੇ ਸੀ।